ਤੇ ਜੀ ਸਰਕਾਰ ਨੂੰ ਲਾਹਨਤਾਂ ਪਾਉਣ ਨੂੰ ਰੱਖੇ ਆ ਜੀ, ਜੇ ਉਹ ਹੱਕ ਨਹੀਂ ਦੇ ਸਕਦੀ ਤਾਂ ਸਾਡੇ ਤੋਂ ਆਹ ਮੈਡਲ ਲੈ ਜਾ, ਅਸੀਂ ਉਹਨਾਂ ਦੀ ਝੋਲੀ ਪਾ ਦਿੰਦੇ ਹਾਂ ਤੇ ਇਹਨਾਂ ਨੂੰ ਵੇਚ ਕੇ ਸਾਨੂੰ ਸਾਡੇ ਭਰਾ ਦਾ ਹੱਕ ਦੇ ਦੇ। ਤੇ ਸਾਡਾ ਪਹਿਲਾਂ ਸਾਰੇ ਗਰੁੱਪ ਦੇ ਇਹੀ ਸੀ, ਅਸੀਂ ਸਾਰੇ ਅਗਨੀਵੀਰ ਭਰਤੀ ਹੋਵਾਂਗੇ ਉਹਦੇ ਵਾਂਗੂ, ਕਿਉਂਕਿ ਸਭ ਤੋਂ ਛੋਟਾ ਹੀ ਸਾਨੂੰ ਹੌਸਲਾ ਹੁੰਦਾ ਸੀ ਉਹਨੂੰ ਵੇਖ ਕੇ। ਪਰ ਸਰਕਾਰ ਦੇ ਰਵੱਈਏ ਨੂੰ ਵੇਖ ਕੇ ਹੁਣ ਅਸੀਂ ਸਾਰਿਆਂ ਨੇ ਇਹੀ ਫੈਸਲਾ ਕੀਤਾ ਕਿ ਅਸੀਂ ਉਹ ਭਰਤੀ ਨਹੀਂ ਦੇਖਦੇ।
ਤੇ ਅਸੀਂ ਫੌਜ 'ਚ ਜਾਣ ਲਈ ਵੀ ਤਿਆਰ ਸੀਗੇ, ਪਰ ਜਿਸ ਹਿਸਾਬ ਨਾਲ ਸਾਡੇ ਭਰਾ ਨਾਲ ਹੋਈ ਹੈ, ਉਸ ਤਰ੍ਹਾਂ ਹੀ ਸਾਡੇ ਨਾਲ ਹੋਵੇਗੀ ਤੇ ਸਾਡੇ ਪਰਿਵਾਰ ਰੁਲ ਜਾਣਗੇ। ਇਸ ਕਰਕੇ ਅਸੀਂ ਹੁਣ ਆਪਦਾ ਫੈਸਲਾ ਬਦਲ ਲਿਆ।
ਪਹਿਲਾਂ ਅਕਾਸ਼ਦੀਪ ਤੋਂ ਸੇਧ ਮਿਲਦੀ ਸੀ, ਖੁਸ਼ੀ ਮਿਲਦੀ ਸੀ ਵੀ ਅਸੀਂ ਵੀ ਇਸ ਦੇਸ਼ ਦੀ ਸੇਵਾ ਲਈ ਜਾਵਾਂਗੇ, ਅਸੀਂ ਤਿਆਰ ਹਾਂ। ਤੇ ਅਸੀਂ ਮਾਵਾਂ ਵੀ ਇਹ ਕਹਿੰਦੀਆਂ ਸੀ ਕਿ ਅਸੀਂ ਅਨੇਕ ਹੀ ਅਕਾਸ਼ਦੀਪ ਦੇਸ਼ ਨੂੰ ਜ਼ਰੂਰ ਦੇਵਾਂਗੀਆਂ।
ਹੁਣ ਸਰਬਸੰਮਤੀ ਨਾਲ ਇਹੀ ਫੈਸਲਾ ਕੀਤਾ ਕਿ ਅਕਾਸ਼ਦੀਪ ਦੀ ਸ਼ਹੀਦੀ ਤੋਂ ਬਾਅਦ ਉਸ ਨੂੰ ਸ਼ਹਾਦਤ ਨਹੀਂ ਦਿੱਤੀ ਗਈ ਤੇ ਅਸੀਂ ਅੱਜ ਤੋਂ ਬਾਅਦ ਇਹ ਭਰਤੀ ਦੀ ਤਿਆਰੀ ਕਦੇ ਨਹੀਂ ਕਰਾਂਗੇ ਤੇ ਨਾ ਹੀ ਵੇਖਾਂਗੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਅਗਨੀਵੀਰ ਅਕਾਸ਼ਦੀਪ ਦੀ ਸ਼੍ਰੀਨਗਰ ਵਿੱਚ ਗੋਲੀ ਲੱਗਣ ਨਾਲ ਹੋਈ ਮੌਤ ਮਗਰੋਂ ਸਰਕਾਰ ਵੱਲੋਂ ਉਸ ਨੂੰ ਹਾਲੇ ਤੱਕ ਸ਼ਹੀਦ ਦਾ ਦਰਜਾ ਨਾ ਦਿੱਤੇ ਜਾਣ ਦੇ ਰੋਸ ਵਜੋਂ ਛੇ ਪਿੰਡਾਂ ਦੇ ਲਗਭਗ ਪੈਂਤੀ ਤੋਂ ਵੱਧ ਨੌਜਵਾਨਾਂ ਨੇ ਅਗਨੀਵੀਰ ਦੀ ਭਰਤੀ ਤੋਂ ਕਿਨਾਰਾ ਕਰ ਲਿਆ ਹੈ। ਇਹ ਸਾਰੇ ਉਹ ਨੌਜਵਾਨ ਹਨ ਜਿਹੜੇ ਅਕਾਸ਼ਦੀਪ ਦੇ ਨਾਲ ਪਿਛਲੇ ਛੇ ਸਾਲਾਂ ਤੋਂ ਪ੍ਰੈਕਟਿਸ ਕਰਦੇ ਆ ਰਹੇ ਆ ਤੇ ਭਰਤੀ ਸਮੇਂ ਵੀ ਉਸ ਦੇ ਨਾਲ ਹੀ ਗਏ ਸੀ। ਇਹਨਾਂ ਨੌਜਵਾਨਾਂ ਨੇ ਅਕਾਸ਼ਦੀਪ ਦੀ ਫੋਟੋ ਵੀ ਆਪਣੇ ਮੋਬਾਈਲਾਂ ਦੀ ਹੋਮ ਸਕਰੀਨ ਤੇ ਲਾਈ ਹੋਈ ਆ। Punjab Diary ਦੇ ਨਾਲ ਗੱਲਬਾਤ ਕਰਦਿਆਂ ਇਹਨਾਂ ਨੌਜਵਾਨਾਂ ਨੇ ਦੱਸਿਆ ਕਿ ਅਕਾਸ਼ਦੀਪ ਦੀ ਸ਼ਹੀਦੀ ਤੋਂ ਬਾਅਦ ਜੋ ਹਾਲਤ ਹੋਈ ਆ ਤੇ ਉਹਨਾਂ ਨੇ ਉਸ ਨੂੰ ਦੇਖ ਕੇ ਫੌਜ ਵਿੱਚ ਜਾਣ ਦਾ ਹੁਣ ਮਨ ਹੀ ਤਿਆਗ ਦਿੱਤਾ ਹੈ। ਪਰ ਜੇਕਰ ਸਰਕਾਰ ਅਕਾਸ਼ਦੀਪ ਨੂੰ ਸ਼ਹੀਦ ਮੰਨਦੀ ਹੈ ਤੇ ਉਹਨਾਂ ਦੀ ਫੌਜ ਵਿੱਚ ਰੈਗੂਲਰ ਭਰਤੀ ਕਰਦੀ ਹੈ ਤਾਂ ਫਿਰ ਉਹ ਇਸ ਬਾਰੇ ਕੁਝ ਸੋਚਣਗੇ। ਇਹਨਾਂ ਨੌਜਵਾਨਾਂ ਨੇ ਪਿਛਲੇ ਛੇ ਸਾਲਾਂ ਵਿੱਚ ਆਪਣੀਆਂ ਖੇਡਾਂ ਵਿੱਚ ਜਿੱਤੇ ਸੌ ਤੋਂ ਵੱਧ ਮੈਡਲ ਵੀ ਅਕਾਸ਼ਦੀਪ ਦੇ ਘਰ ਰੱਖ ਲਏ ਆ ਤਾਂ ਕਿ ਕੋਈ ਸਰਕਾਰ ਦਾ ਨੁਮਾਇੰਦਾ ਆਵੇ ਤਾਂ ਉਸ ਨੂੰ ਅਸਲ ਸਥਿਤੀ ਦਿਖਾਈ ਜਾ ਸਕੇ। ਅਕਾਸ਼ਦੀਪ ਦੀਆਂ ਮਹਿਲਾ ਪਰਿਵਾਰਕ ਮੈਂਬਰਾਂ ਨੇ ਵੀ ਕਿਹਾ ਕਿ ਹੁਣ ਉਹਨਾਂ ਦਾ ਦਿਲ ਡਰ ਰਿਹਾ ਹੈ ਤੇ ਕਿਸੇ ਵੀ ਹਾਲਤ ਵਿੱਚ ਆਪਣੇ ਬੱਚਿਆਂ ਨੂੰ ਮਰਨ ਲਈ ਫੌਜ ਵਿੱਚ ਨਹੀਂ ਭੇਜਣਗੀਆਂ।
ਅਸੀਂ ਛੇ ਸਾਲ ਤੋਂ ਅਗਨੀਵੀਰ ਦੀ ਤਿਆਰੀ ਕਰਦੇ ਆ ਰਹੇ ਹਾਂ ਜੀ, ਪਰ ਸਾਡੇ ਅਕਾਸ਼ਦੀਪ ਸਿੰਘ ਨੂੰ ਸ਼ਹੀਦ ਹੋਣ ਤੋਂ ਬਾਅਦ ਜਦੋਂ ਉਸ ਨੂੰ ਸਰਕਾਰ ਨੇ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਤੇ ਅਸੀਂ ਹੁਣ ਸਾਰੇ ਗਰੁੱਪ ਨੇ ਇਹ ਫੈਸਲਾ ਕੀਤਾ ਕਿ ਅਸੀਂ ਅੱਜ ਤੋਂ ਬਾਅਦ ਇਹ ਭਰਤੀ ਨਹੀਂ ਦੇਖਾਂਗੇ। ਮੇਰੇ ਨਾਲ ਵੱਖ-ਵੱਖ ਪਿੰਡਾਂ ਦੇ ਮੁੰਡੇ ਤਿਆਰੀ ਕਰਦੇ ਆ, ਜਿਵੇਂ ਚਹਿਲ ਪਿੰਡ ਹੋ ਗਿਆ, ਕੁਛ ਨਵੇਂ ਕਿਲ੍ਹੇ ਤੋਂ, ਮਚਾਕੀ ਤੋਂ ਤੇ Faridkot ਤੋਂ ਜੀ।
ਕਿੰਨੇ ਕੁ ਮੁੰਡਿਆਂ ਦਾ ਗਰੁੱਪ ਸੀ, ਕਿੱਥੇ ਤੁਸੀਂ ਟ੍ਰੇਨਿੰਗ ਕਰਦੇ ਹੋ?
ਤੀਹ ਤੋਂ ਬੱਤੀ ਮੁੰਡਿਆਂ ਦਾ ਗਰੁੱਪ ਸੀ, ਜਿਹਦੇ ਵਿੱਚ ਕੁਛ ਕੁ ਕੁੜੀਆਂ ਵੀ ਸੀਗੀਆਂ। ਅਸੀਂ Faridkot ਨਹਿਰੂ ਸਟੇਡੀਅਮ ਦੇ ਵਿੱਚ ਪ੍ਰੈਕਟਿਸ ਕਰਦੇ ਸੀ।
ਕੀ ਹੁਣ ਫੈਸਲਾ ਕੀਤਾ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਸਰਬਸੰਮਤੀ ਨਾਲ?
ਹੁਣ ਸਰਬਸੰਮਤੀ ਨਾਲ ਇਹੀ ਫੈਸਲਾ ਕੀਤਾ ਕਿ ਅਕਾਸ਼ਦੀਪ ਦੀ ਸ਼ਹੀਦੀ ਤੋਂ ਬਾਅਦ ਉਸ ਨੂੰ ਸ਼ਹਾਦਤ ਨਹੀਂ ਦਿੱਤੀ ਗਈ ਤੇ ਅਸੀਂ ਅੱਜ ਤੋਂ ਬਾਅਦ ਇਹ ਭਰਤੀ ਦੀ ਤਿਆਰੀ ਕਦੇ ਨਹੀਂ ਕਰਾਂਗੇ ਤੇ ਨਾ ਹੀ ਵੇਖਾਂਗੇ।
ਸਰ, ਇਹ ਤਾਂ ਸਰਕਾਰ ਤੇ ਲਾਹਨਤ ਵਾਲੀ ਗੱਲ ਆ ਜੀ ਵੀ ਇੱਕ ਫੌਜੀ ਨੂੰ ਵੀ ਲੜ ਕੇ ਉਹਦਾ ਜਿਹੜਾ ਦਰਜਾ ਸ਼ਹੀਦੀ ਦਾ ਉਹ ਲੈਣਾ ਪੈ ਰਿਹਾ ਉਸਦੇ ਘਰਦਿਆਂ ਨੂੰ। ਤੇ ਸਾਡਾ ਪਹਿਲਾਂ ਸਾਰੇ ਗਰੁੱਪ ਦੇ ਇਹੀ ਸੀ, ਅਸੀਂ ਸਾਰੇ ਅਗਨੀਵੀਰ ਭਰਤੀ ਹੋਵਾਂਗੇ ਉਹਦੇ ਵਾਂਗੂ, ਕਿਉਂਕਿ ਸਭ ਤੋਂ ਛੋਟਾ ਹੀ ਸਾਨੂੰ ਹੌਸਲਾ ਹੁੰਦਾ ਸੀ ਉਹਨੂੰ ਵੇਖ ਕੇ।
ਪਰ ਸਰਕਾਰ ਦੇ ਰਵੱਈਏ ਨੂੰ ਵੇਖ ਕੇ ਹੁਣ ਅਸੀਂ ਸਾਰਿਆਂ ਨੇ ਇਹੀ ਫੈਸਲਾ ਕੀਤਾ ਕਿ ਅਸੀਂ ਉਹ ਭਰਤੀ ਨਹੀਂ ਦੇਖਦੇ।
ਤੁਹਾਡੇ ਨਾਲ ਹੀ ਅਹ, ਸੀਗਾ ਗਿਆ, ਤੁਸੀਂ ਵੀ ਨਾਲ ਗਏ?
ਹਾਂਜੀ, ਮੇਰੇ ਨਾਲ ਹੀ ਟ੍ਰੇਨਿੰਗ ਵੀ ਕਰਦੇ ਸੀ, ਇਕੱਠੇ ਕਰਦੇ ਸੀ ਤੇ ਨਾਲ ਹੀ ਅਸੀਂ ਇਕੱਠੇ ਭਰਤੀ ਵੇਖੀ ਸੀ, ਉਹ ਸਿਲੈਕਟ ਹੋ ਗਿਆ ਸੀ ਉਹ।
ਕਿੱਥੇ ਦੇਖੀ ਸੀ ਭਰਤੀ ਇਹ?
ਇਹ ਫਿਰੋਜ਼ਪੁਰ ਵੇਖੀ ਸੀਗੀ ਦੋ ਹਜ਼ਾਰ ਤੇਈ ਵਿੱਚ। ਹਾਂਜੀ, ਰੇਸ ਇਕੱਠੀ ਭੱਜੀ ਸੀ ਉਦੋਂ ਅਸੀਂ।
ਉਸ ਤੋਂ ਬਾਅਦ ਫਿਰ ਕਿਤੇ ਨਹੀਂ ਗਏ ਤੁਸੀਂ?
ਨਹੀਂ, ਉਸ ਤੋਂ ਬਾਅਦ ਮੈਂ ਜੀ ਨਹੀਂ ਗਿਆ ਕੁਛ ਇਸ਼ੂਜ਼ ਕਰਕੇ ਤੇ ਪਰ ਸਾਨੂੰ ਉਹਨੂੰ ਵੇਖ ਕੇ ਹਮੇਸ਼ਾ ਹੌਸਲਾ ਰਹਿੰਦਾ ਸੀ, ਇੱਕ ਉਮੀਦ ਰਹਿੰਦੀ ਸੀ ਕਿ ਇੱਕ ਦਿਨ ਅਸੀਂ ਵੀ ਭਰਤੀ ਹੋਵਾਂਗੇ ਉਹਦੇ ਵਾਂਗੂ। ਸਾਰੇ ਗਰੁੱਪ ਨੂੰ ਉਮੀਦ ਸੀਗੀ, ਪਰ ਹੁਣ ਉਹ ਉਮੀਦ ਖਤਮ ਹੋ ਚੁੱਕੀ ਹੈ ਸਾਡੀ।
ਅਹ, ਕੀ ਫੈਸਲਾ ਕੀਤਾ ਫਿਰ ਹੁਣ ਸਰਬਸੰਮਤੀ ਨਾਲ ਤੁਸੀਂ ਅੱਗੇ ਤੋਂ?
ਅੱਗੇ ਤੋਂ ਜੇ ਉਸਨੂੰ ਉਸਦੇ ਬਣਦਾ ਹੱਕ ਮਿਲ ਗਿਆ ਫਿਰ ਤਾਂ ਅਸੀਂ ਸੋਚਾਂਗੇ ਸਾਰੇ, ਨਹੀਂ ਤਾਂ ਸਾਡੇ ਚੋਂ ਕੋਈ ਹੁਣ ਭਰਤੀ ਨਹੀਂ ਹੋਊ। ਇਹ ਜੀ ਸਰਕਾਰ ਨੂੰ ਲਾਹਨਤਾਂ ਪਾਉਣ ਨੂੰ ਰੱਖੇ ਆ ਜੀ, ਜੇ ਉਹ ਹੱਕ ਨਹੀਂ ਦੇ ਸਕਦੀ ਤਾਂ ਸਾਡੇ ਤੋਂ ਆਹ ਮੈਡਲ ਲੈ ਜਾ, ਅਸੀਂ ਉਹਨਾਂ ਦੀ ਝੋਲੀ ਪਾ ਦਿੰਦੇ ਹਾਂ ਤੇ ਇਹਨਾਂ ਨੂੰ ਵੇਚ ਕੇ ਸਾਨੂੰ ਸਾਡੇ ਭਰਾ ਦਾ ਹੱਕ ਦੇ ਦੇ।
ਕਾਹਦੇ ਮੈਡਲ ਹੈ, ਕੀ ਕਿਸ ਕਿਸ ਨੂੰ ਮਿਲੇ ਆ ਤੁਹਾਨੂੰ?
ਇਹ ਅਥਲੈਟਿਕਸ ਦੇ ਮੈਡਲ ਹੈ ਜੀ, ਵੱਖੋ ਵੱਖ ਇਵੈਂਟ ਦੇ ਵਿੱਚ ਆ, ਵੱਖੋ ਵੱਖ ਖੇਡਾਂ ਦੇ ਅਥਲੈਟਿਕਸ ਦੇ ਇਵੈਂਟ ਦੇ ਵਿੱਚ ਮੈਡਲ ਆਏ ਹੋਏ ਜੀ।
ਸਾਰੇ ਜਿੰਨੇ ਤੁਸੀਂ ਗਰੁੱਪ ਸਾਰੇ ਨੇ ਜਿੱਤੇ ਹੋਏ ਆ?
ਹਾਂਜੀ, ਸਭ ਨੇ ਜਿੱਤੇ ਹੋਏ ਆ, ਸਾਂਝੇ ਸਭ ਦੇ।
ਸਰ, ਅਸੀਂ ਐਨਸੀਸੀ ਦਾ ਕੈਂਪ ਲਾਉਣ ਜਾਣਾ ਸੀ। ਪਹਿਲਾਂ ਸਾਡਾ ਮਲੋਟ ਮਲੋਟ ਕੈਂਪ ਲੱਗਿਆ ਸੀਗਾ ਜੀ, ਤੇ ਹੁਣ ਅਸੀਂ ਮੱਧ ਪ੍ਰਦੇਸ਼ ਜਾਣਾ ਸੀਗਾ, ਤੀਹ ਤਰੀਕ ਨੂੰ ਤੁਰਨਾ ਸੀਗਾ ਇੱਥੋਂ, ਤੇ ਜਬਲ ਨਗਰ ਟਰੈਕਿੰਗ ਕੈਂਪ ਸੀਗਾ ਅੱਠ ਦਿਨਾਂ ਦਾ। ਪਰ ਜਦੋਂ ਹੁਣ ਸਾਡੇ ਭਰਾ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ ਜਾ ਰਿਹਾ, ਉਸ ਨੂੰ ਉਸਦੇ ਹੱਕ ਨਹੀਂ ਦਿੱਤੇ ਜਾ ਰਹੇ, ਇਸ ਕਰਕੇ ਹੁਣ ਅਸੀਂ ਐਨਸੀਸੀ ਦਾ ਕੈਂਪ ਨਹੀਂ ਲਾਉਣਾ ਚਾਹੁੰਦੇ। ਤੇ ਅਸੀਂ ਫੌਜ 'ਚ ਜਾਣ ਲਈ ਵੀ ਤਿਆਰ ਸੀਗੇ, ਪਰ ਜਿਸ ਹਿਸਾਬ ਨਾਲ ਸਾਡੇ ਭਰਾ ਨਾਲ ਹੋ ਰਹੀ ਹੈ ਉਸ ਤਰ੍ਹਾਂ ਹੀ ਸਾਡੇ ਨਾਲ ਹੋਵੇਗੀ ਤੇ ਸਾਡੇ ਪਰਿਵਾਰ ਰੁਲ ਜਾਣਗੇ। ਇਸ ਕਰਕੇ ਅਸੀਂ ਹੁਣ ਆਪਦਾ ਫੈਸਲਾ ਬਦਲ ਲਿਆ ਤੇ ਅਸੀਂ ਫੌਜ 'ਚ ਜਾਣ ਤੋਂ ਮਨ ਮਨ ਤੋਂ ਡੋਲ ਮਨ ਡੋਲਦਾ ਹੈ, ਤੇ ਹੁਣ ਅਸੀਂ ਇੱਥੇ ਕੋਈ ਆਪਦੀ ਜੋਬ ਲੱਭਾਂਗੇ।
ਸਭ ਤੁਹਾਡੇ ਸਾਹਮਣੇ ਹੈ ਜੀ, ਮਾਂ ਪਿਓ ਵਿਲਕਦੇ ਨਹੀਂ ਜਰੇ ਜਾ ਰਹੇ। ਉਸ ਦਿਨ ਤੋਂ ਲੈ ਕੇ ਮਾਂ ਹਰ ਰੋਜ਼ ਇੱਕ ਨਵੀਂ ਮੌਤ ਮਰ ਰਹੀ ਹੈ, ਜੋ ਕਿ ਅਸੀਂ ਉਸ ਦਿਨ ਤੋਂ ਪੂਰੇ ਬੱਚੇ ਆਪ ਜੀ ਦੇਖ ਰਹੇ ਹੋ, ਉਹਦੇ ਦੋਸਤ, ਉਹਦੇ ਭਰਾ, ਉਹਦੇ ਕੋਚ। ਜਿਸ ਦਿਨ ਤੋਂ ਆਕਾਸ਼ਦੀਪ ਦੀ ਖਬਰ ਆਈ ਹੈ, ਉਸ ਦਿਨ ਤੋਂ ਅਸੀਂ ਇਸੇ ਥਾਂ ਤੇ ਇੱਥੇ ਹੀ ਭੁੰਜੇ ਰੁੜ ਰਹੇ ਹਾਂ। ਕੋਈ ਸਰਕਾਰਾਂ ਨੇ ਸਾਡੀ ਖਬਰਸਾਰ ਨਹੀਂ ਲਈ। ਆਉਂਦੇ ਆ ਜ਼ਰੂਰ ਨਵੇਂ ਨਵੇਂ ਨੁਮਾਇੰਦੇ, ਰੋਜ਼ ਹੀ ਹਰ ਰੋਜ਼ ਆਉਂਦੇ ਆ, ਇਹੀ ਕਹਿ ਕੇ ਤੁਰ ਜਾਂਦੇ ਆ ਵਿਲਕਦੀ ਮਾਂ ਨੂੰ ਕਿ ਅਸੀਂ ਤੁਹਾਡੇ ਨਾਲ ਆ, ਪਰ ਸਾਨੂੰ ਨਹੀਂ ਲੱਗ ਰਿਹਾ ਵੀ ਕੋਈ ਸਾਡੇ ਨਾਲ ਹੈ। ਇਹ ਤਾਂ ਸਿਰਫ ਖਾਲੀ ਗੋਲੀਆਂ ਰੇੜਨੀਆਂ, ਸਾਨੂੰ ਸ਼ਰੇਆਮ ਅਨਪੜ੍ਹ ਬਣਾਇਆ ਜਾ ਰਿਹਾ, ਬੁੱਧੂ ਬਣਾਇਆ ਜਾ ਰਿਹਾ। ਬਾਕੀ ਬਸ ਇਸ ਚੀਜ਼ ਦੀ ਸਾਨੂੰ ਬਹੁਤ ਸੰਤੁਸ਼ਟੀ, ਥੋੜ੍ਹਾ ਬਹੁਤਾ ਸਾਡਾ ਸਿਵਾ ਧੁੱਖ ਦਾ ਬੁੱਝ ਰਿਹਾ ਕਿ ਆਕਾਸ਼ਦੀਪ ਨੂੰ ਸਰਕਾਰਾਂ ਨਹੀਂ, ਸੈਂਟਰ ਨਹੀਂ, ਸਾਨੂੰ ਨਹੀਂ ਪਤਾ ਉਹ ਕੀ ਫੈਸਲਾ ਦੇਣਗੀਆਂ, ਪਰ ਜਨਤਾ ਨੇ, ਪੂਰੇ ਭਾਰਤ ਨੇ, ਪੰਜਾਬ ਨੇ, Faridkot ਜ਼ਿਲ੍ਹੇ ਨੇ, ਪਿੰਡ ਚਹਿਲ ਨੇ ਸ਼ਹੀਦ ਦਾ ਦਰਜਾ ਦੇਤਾ ਸਾਡੇ ਆਕਾਸ਼ ਨੂੰ। ਇੰਨੇ ਨਾਲ ਸਾਡੀ ਰੂਹ ਖੁਸ਼ ਹੈ ਇਸ ਚੀਜ਼ ਨੂੰ ਲੈ ਕੇ ਕਿ ਸਾਡੇ ਨਾਲ ਚੱਲ ਰਹੀ ਹੈ ਪੂਰੇ ਬੱਚੇ, ਮਾਂ ਬਾਪ, ਹਰ ਸਾਨੂੰ ਮਤਲਬ ਇਸ ਚੀਜ਼ ਤੋਂ ਬਹੁਤ ਫਿਰ ਵੀ ਸਾਨੂੰ ਇਹ ਲੱਗ ਰਿਹਾ ਸ਼ੁਕਰ ਹੈ ਸਾਡੇ ਨਾਲ ਕੋਈ ਰਾਤਾਂ ਕਟਾਉਣ ਲਈ, ਸਾਡਾ ਦੁੱਖ ਸਾਂਝਾ ਕਰਨ ਲਈ, ਇਹ ਇੰਨਾ ਹੀ ਸਾਡੇ ਲਈ ਬਹੁਤ ਧੰਨਵਾਦ ਜੀ ਉਹਨਾਂ ਲਈ। ਪਰ ਸਰਕਾਰਾਂ ਤੋਂ ਸਾਨੂੰ ਕੋਈ ਉਮੀਦ ਨਹੀਂ ਸਰ।
ਬੱਚਿਆਂ ਨੇ ਹੁਣ ਕੀ ਫੈਸਲਾ ਲਿਆ ਇਸ ਸਾਰੇ
ਬੱਚੇ ਤੁਹਾਡੇ ਸਾਹਮਣੇ ਹੈ ਜੀ, ਤੁਸੀਂ ਦੇਖ ਰਹੇ ਹੋ, ਸੱਤ ਸੱਤ ਅੱਠ ਅੱਠ ਸਾਲ ਤੋਂ ਇਹ ਤਿਆਰੀ ਕਰ ਰਹੇ ਸੀ। ਜਨੂੰਨ ਹੈ ਇਹਨਾਂ ਨੂੰ ਕਿ ਅਸੀਂ ਆਰਮੀ ਜਾਣਾ, ਇੱਕੋ ਹੀ ਜਨੂੰਨ ਇਹਨਾਂ ਨੂੰ। ਪਰ ਹੁਣ ਅਸੀਂ ਵੀ ਇਹਨਾਂ ਦੇ ਸੁਪਨਿਆਂ ਨੂੰ ਪਹਿਲਾਂ ਮਾਂ-ਬਾਪ ਬਣਾਉਂਦਾ ਵੀ ਸਾਡੇ ਬੱਚਿਆਂ ਦੇ ਸੁਪਨੇ ਆ। ਇਹਨਾਂ ਨੇ ਦਿਨ ਪਰ ਰਾਤ ਮਿਹਨਤ ਕਰਕੇ ਆਪਣੇ ਬਲਬੂਤੇ ਤੇ ਤਿਆਰੀ ਕੀਤੀ, ਪਰ ਜਦੋਂ ਪਹਿਲਾਂ ਆਕਾਸ਼ਦੀਪ ਤੋਂ ਸਿਹਤ ਮਿਲਦੀ ਸੀ, ਖੁਸ਼ੀ ਮਿਲਦੀ ਸੀ ਵੀ ਅਸੀਂ ਵੀ ਇਸ ਦੇਸ਼ ਦੀ ਸੇਵਾ ਲਈ ਜਾਵਾਂਗੇ, ਅਸੀਂ ਤਿਆਰ ਹਾਂ। ਤੇ ਅਸੀਂ ਮਾਵਾਂ ਵੀ ਇਹ ਕਹਿੰਦੀਆਂ ਸੀ ਕਿ ਅਸੀਂ ਅਨੇਕ ਹੀ ਆਕਾਸ਼ਦੀਪ ਦੇਸ਼ ਨੂੰ ਜ਼ਰੂਰ ਦੇਵਾਂਗੀਆਂ, ਚਾਹੇ ਜੋ ਵੀ ਇਹਨਾਂ ਦੀ ਕਿਸਮਤ ਵਧੀਆਂ ਘਟੀਆਂ ਦਾ ਰੱਬ ਲੇਖੇ ਹੈ ਜੀ। ਪਰ ਹੁਣ ਸਾਡਾ ਮਨ ਡਰ ਗਿਆ ਜੀ। ਅਗਰ ਅਗਨੀਵੀਰ ਯੋਜਨਾ ਡਾਇਰੈਕਟ ਭਰਤੀ ਕੀਤੀ ਜਾਵੇ ਤਾਂ ਇਹ ਬੱਚੇ ਜਾਣ ਲਈ ਜ਼ਰੂਰ ਵਿਚਾਰ ਕਰਨਗੇ। ਅਸੀਂ ਮਾਵਾਂ ਵੀ ਖੁਸ਼ੀ ਨਾਲ ਕਹਾਂਗੇ ਕਿ ਅਸੀਂ ਬੱਚੇ ਜ਼ਰੂਰ ਦੇਸ਼ ਨੂੰ ਦੇਵਾਂਗੇ। ਅਗਰ ਅਗਨੀਵੀਰ ਯੋਜਨਾ ਉਹ ਨਹੀਂ ਤਾਂ ਫਿਰ ਅਸੀਂ ਦੇਖੀ ਜਾਊਗੀ, ਜੋ ਜਿਸ ਤਰ੍ਹਾਂ ਵੀ ਬੱਚੇ ਹੈ ਆਪਦਾ ਹੋਰ ਕੁਛ ਵਿਚਾਰੇ ਰੋਜ਼ਗਾਰ ਦੇਖਣਗੇ ਜੀ।
ਤੇ ਜੀ ਸਰਕਾਰ ਨੂੰ ਲਾਹਨਤਾਂ ਪਾਉਣ ਨੂੰ ਰੱਖੇ ਆ ਜੀ, ਜੇ ਉਹ ਹੱਕ ਨਹੀਂ ਦੇ ਸਕਦੀ ਤਾਂ ਸਾਡੇ ਤੋਂ ਆਹ ਮੈਡਲ ਲੈ ਜਾ, ਅਸੀਂ ਉਹਨਾਂ ਦੀ ਝੋਲੀ ਪਾ।